ਮੇਰੇ ਡੰਗਰ ਰੁੜ ਗਏ ਨੇ, ਮੈਂ ਦੱਸੋ ਕੀ ਕਰਾਂ? ਮੇਰੀ ਫਸਲ ਮਰ ਗਈ, ਮੇਰੇ ਬੱਚੇ ਕਿਤੇ ਨੇ। ਮੈਂ ਪੰਜ ਦਿਨ ਹੋ ਗਿਆ ਗਾ। ਬੱਚੇ ਮੇਰੇ ਕਿਤੇ ਹੁਸ਼ਿਆਰਪੁਰ ਬੈਠੇ ਨੇ, ਮੈਂ ਕਿਤੇ ਬੈਠਾ ਵਾਂ। ਬੱਚੇ ਮੈਨੂੰ ਫੋਨ ਕਰਦੇ, ਪਾਪਾ ਅਸੀਂ ਤੈਨੂੰ ਨਹੀਂ ਮਿਲਣਾ ਹੁਣ, ਜਿੰਨਾ ਪਾਣੀ ਹੋ ਗਿਆ ਵਾ। ਡੰਗਰ ਖੋਲਣ ਦਾ ਮੌਕਾ ਵੀ ਨਹੀਂ ਸਾਹਿਬ ਜੀ ਮੇਰੇ ਮੈਨੂੰ ਭਾਜੀ ਮਿਲਿਆ। ਕਦੀ ਧੱਕੇ ਕਿਤੇ ਖਾਣ ਡਿਆ, ਕਦੀ ਕਿਤੇ। ਮੈਂ ਹੁਣ ਮੈਂ ਇਹ ਤੋਂ ਜ਼ਿਆਦਾ ਮੇਰੇ ਕੋਲ ਗੱਲ ਹੀ ਨਹੀਂ ਆਉਂਦੀ ਹੁਣ। ਸੱਠ ਹਜ਼ਾਰ ਨੂੰ ਠੇਕੇ ਲਿਆ ਵਾ, ਠੇਕਾ ਵੀ ਚੱਲ ਗਿਆ, ਮੈਨੂੰ ਉਹ ਵੀ ਆਸ ਨਹੀਂ ਹੈਗੀ, ਕਰਜ਼ੇ ਥੱਲੇ ਦੇ ਅੱਗੇ ਆਏ ਆ। ਇੱਕ ਵੀਰ ਮੇਰੇ ਤੋਂ ਗਾੜੀ, ਉਹਦੀਆਂ ਡੇਢ ਡੇਢ ਲੱਖ ਦੀਆਂ ਮੱਝਾਂ ਰੁੜ ਗਈਆਂ, ਮੇਰੇ ਡੰਗਰ ਰੁੜ ਗਏ। ਬੱਚੇ ਆਪਣੇ ਚੜਾਏ ਨੇ, ਉਹ ਰੋਂਦੇ ਸੀ ਵੀ ਆਪਾਂ ਨਹੀਂ ਜਾਣਾ ਆਪਣਾ ਘਰ ਛੱਡ ਕੇ, ਹੁਣ ਕੀ ਕਰ ਸਕਦੇ ਉਹਨਾਂ ਨੂੰ।
ਪਾਣੀ ਨੇ ਜਿਹੜੀ ਤਬਾਹੀ ਮਚਾਈ ਹੈ, ਉਸ ਦਾ ਅੰਦਾਜ਼ਾ ਸ਼ਾਇਦ ਕੋਈ ਸ਼ਬਦਾਂ ਦੇ ਵਿੱਚ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਹਾਲਾਤ ਕੁਝ ਅਜਿਹੇ ਬਣੇ ਹੋਏ ਨੇ। ਤੇ ਜਿਸ ਏਰੀਏ ਦੇ ਵਿੱਚ ਅਸੀਂ ਮੌਜੂਦ ਹਾਂ, ਉੱਥੇ ਦੇ ਲੋਕਾਂ ਦੇ ਨਾਲ ਜਦੋਂ ਗੱਲ ਕਰਦੇ ਨੇ ਤਾਂ ਉਹਨਾਂ ਦੀ ਅੱਖਾਂ ਦੇ ਵਿੱਚ ਅੱਥਰੂਆਂ ਤੋਂ ਇਲਾਵਾ, ਹੰਝੂਆਂ ਤੋਂ ਇਲਾਵਾ ਕੁਝ ਵੀ ਨਜ਼ਰ ਨਹੀਂ ਆਉਂਦਾ। ਦਲਜੀਤ, ਪਹਿਲਾਂ ਤਸਵੀਰਾਂ ਵਿਖਾਓ ਇਸ ਘਰ ਦੀਆਂ, ਜੋ ਇਸ ਘਰ ਦਾ ਹਾਲ ਹੋਇਆ ਪਿਆ। ਪਾਣੀ ਨੇ ਇਸ ਘਰ ਦਾ ਜਿਹੜਾ ਹਾਲ ਕਰਕੇ ਰੱਖ ਦਿੱਤਾ। ਇੱਕ ਪਾਸੇ ਜਿਹੜੀ ਤੂੜੀ ਭਰੀ ਹੋਈ ਸੀ, ਉਹ ਵਾਲਾ ਕੋਠਾ ਤਾਂ ਲਗਭਗ ਢਹਿ ਢੇਰੀ ਸਮਝੋ, ਤੇ ਦੂਜੇ ਪਾਸੇ ਜਿੱਧਰ ਦੋ ਇੱਕ ਦੋ ਮੰਜਾ ਵੀ ਡਹਿੰਦਾ ਸੀ, ਉੱਥੇ ਦੇ ਹਾਲ ਵੀ ਤੁਸੀਂ ਮੰਦੜੀ ਸਮਝੋ, ਕਿਉਂਕਿ ਅੰਦਾਜ਼ਾ ਬਾਹਰ ਤੋਂ ਤੁਸੀਂ ਲਾ ਸਕਦੇ ਹੋ। ਤੇ ਇਸ ਘਰ ਦੇ ਵਿੱਚ ਜਿਹੜੇ ਰਹਿਣ ਵਾਲੇ ਵਿਅਕਤੀ ਨੇ, ਉਹ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਾਂਗੇ। ਸੋ ਬਾਈ ਜੀ, ਕਿੰਨਾ ਕੁ ਦਰਦ ਹੈ, ਕੀ ਹੋ ਰਿਹਾ ਹੈ?
ਭਾਜੀ ਮੈਨੂੰ ਗੱਲ ਹੀ ਨਹੀਂ ਆਉਣ ਡਈ, ਕਰਾਂਗੀ ਹੁਣ ਮੈਂ। ਭਾਈ ਦਸ ਕਿੱਲੇ ਠੇਕੇ ਤੇ ਪੈਲੀ ਲਈ, ਉਹ ਵੀ ਮੇਰੀ ਖਤਮ ਹੋ ਗਈ।
ਹੂੰ
ਪਿੰਡ ਮੇਰਾ ਨੰਗਲ ਸਹੌਲਾ, ਡੇਰਾ ਸ਼ਿਕਾਰੀਆਂ ਦਾ ਵੱਜਦਾ। ਤੇ ਸਰ ਸਰਪੰਚ ਨੂੰ ਮੇਰੇ ਬੱਚੇ ਨਹੀਂ ਸਰਪੰਚ ਨੇ ਕੱਢੇ ਆ ਕੇ, ਬਾਹਰੋਂ ਆ ਕੇ ਲਵਪ੍ਰੀਤ ਮੁੰਡਾ, ਉਹਨੇ ਮੇਰੇ ਬੱਚੇ ਕਢਾਏ ਆ। ਜਿਹੜਾ ਸਰਜੀਤ ਸਿੰਘ ਸੋਢੀ ਆ, ਅਜੇ ਤੱਕ ਨਹੀਂ ਆਇਆ ਪਿੰਡਾਂ 'ਚ ਆਇਆ। ਵੋਟਾਂ ਲੈਣ ਲਈ ਸਾਰੇ ਆ ਜਾਂਦੇ ਨੇ, ਬਾਕੀ ਸਾਰ ਸਬਰ ਕੋਈ ਨਹੀਂ ਲੈ ਕੇ ਆਇਆ। ਅਜੇ ਤਾਂ ਅਸੀਂ ਸਿੰਘੂ ਕੀ ਜਾ ਕੇ ਬੈਠੇ ਹਾਂ। ਬੱਚੇ ਮੇਰੇ ਕਿਤੇ ਹੁਸ਼ਿਆਰਪੁਰ ਬੈਠੇ ਨੇ, ਮੈਂ ਕਿਤੇ ਬੈਠਾ ਵਾਂ। ਤੇ ਸਰ ਅਜੇ ਤੱਕ ਨਹੀਂ ਉਹ ਕਿਤੇ ਬਾਤ ਲੈਣ ਆਏ, ਉਹਨਾਂ ਡੇਰੇ ਤੱਕ ਨਹੀਂ ਇਹ ਨਹੀਂ ਪੁੱਛਿਆ ਵੀ ਤੁਸੀਂ ਹੈਗੇ ਹੋ ਤੇ ਜਿੰਦੇ ਹੋ। ਬਾਕੀ ਵੋਟਾਂ ਲੈਣ ਸਾਰੇ ਆਉਂਦੇ। ਮੈਂ ਕੁਲਦੀਪ ਸਿੰਘ ਧਾਰੀਵਾਲ ਨੂੰ ਇਹੋ ਕਹਾਂਗਾ ਵੀ ਨੰਗਲ ਸੌਲ ਜਿੰਨੇ ਖਾਂਡੇ ਆ, ਇਹ ਸੰਤੋਖ ਸਿੰਘ ਸਰਪੰਚ ਵਾ, ਜੋ ਬਣਾਇਆ ਅਸੀਂ ਖੁਦ ਦਾ ਬਣਾਇਆ। ਤੇ ਇੱਕ ਸਰਜੀਤ ਸਿੰਘ ਸੋਢੀ ਜਿਹੜਾ ਮੁੰਡਾ, ਉਹਨੂੰ ਨਹੀਂ ਪਤਾ ਵੀ ਅਸੀਂ ਡੇਰੇ ਆ ਕੇ ਇੱਥੇ ਪਤਾ ਕਰੀਏ, ਅਜੇ ਤੱਕ ਨਹੀਂ ਆ। ਮੇਰੇ ਡੰਗਰ ਰੁੜ ਗਏ ਨੇ, ਮੈਂ ਦੱਸੋ ਕੀ ਕਰਾਂ? ਮੇਰੀ ਫਸਲ ਮਰ ਗਈ, ਮੇਰੇ ਬੱਚੇ ਕਿਤੇ ਨੇ। ਮੈਂ ਪੰਜ ਦਿਨ ਹੋ ਗਿਆ ਗਾ, ਕਦੀ ਧੱਕੇ ਕਿਤੇ ਖਾਣ ਡਿਆ, ਕਦੀ ਕਿਤੇ। ਮੈਂ ਹੁਣ ਮੈਂ ਇਹ ਤੋਂ ਜ਼ਿਆਦਾ ਮੇਰੇ ਕੋਲ ਗੱਲ ਹੀ ਨਹੀਂ ਆਉਂਦੀ ਹੁਣ ਸਰ। ਇੰਨਾ ਜ਼ਿਆਦਾ ਦਸ ਕਿੱਲੇ ਠੇਕੇ ਲਈ ਆ, ਸੱਠ ਹਜ਼ਾਰ ਨੂੰ ਠੇਕੇ ਲਿਆ ਵਾ, ਠੇਕਾ ਵੀ ਚੱਲ ਗਿਆ, ਮੈਨੂੰ ਉਹ ਵੀ ਆਸ ਨਹੀਂ ਹੈਗੀ, ਕਰਜ਼ੇ ਥੱਲੇ ਦੇ ਅੱਗੇ ਆਏ ਆ। ਸਰ ਬਹੁਤ ਜ਼ਿਆਦਾ ਕੰਮ ਖਰਾਬ। ਮੈਂ ਨਾ ਵੀ ਕੁਝ ਸ- ਚਲੋ ਰੱਬ ਨੇ ਤੇ ਮਾਰਨਾ ਹੀ ਮਾਰਨਾ ਹੀ, ਸਰਕਾਰਾਂ ਕੋਲੋਂ ਸਾਰਾ ਕੁਝ ਆਉਣ ਡਿਆ, ਗਾੜੀ ਜਿਹੜੇ ਮੋਹਤਬਰ ਉਹ ਖਾਣ ਡਏ ਨੇ। ਮੈਂ ਇਹ ਕਹਿਣਾ ਵੀ ਜੇ ਸਾਰਿਆਂ ਨੂੰ ਵੰਡ ਵਰਤ ਕੇ ਜੇ ਨੰਗਲ ਨੁਕਸਾਨ ਹੋਇਆ ਤੇ ਡੇਰਿਆਂ ਨੂੰ ਪਹਿਲਾਂ ਮਾਰ ਵੱਜੀ, ਇਹਨਾਂ ਦਾ ਵੀ ਸੁੱਖ ਸ਼ਾਂਤੀ ਪਤਾ ਕਰਦੇ। ਇੱਕ ਵੀਰ ਮੇਰੇ ਤੋਂ ਗਾੜੀ, ਉਹਦੀਆਂ ਡੇਢ ਡੇਢ ਲੱਖ ਦੀਆਂ ਮੱਝਾਂ ਰੁੜ ਗਈਆਂ, ਮੇਰੇ ਡੰਗਰ ਰੁੜ ਗਏ ਤਿੰਨ, ਮੇਰੇ ਤਿੰਨ ਰੁੜੇ ਆ ਸਾਰਾ।
ਕਿੰਨੇ ਡੰਗਰ ਰੁੜੇ ਤੁਹਾਡੇ?
ਤੇ ਮੈਂ ਆਪਾਂ ਕੀ ਕਿਸੇ ਨੂੰ ਬਿਆਨ ਕਰੀਏ।
ਅੱਛਾ, ਗੁਜ਼ਾਰਾ ਡੰਗਰਾਂ ਦੇ ਸਿਰ ਤੇ ਹੁੰਦਾ ਸੀ।
ਹਾਂਜੀ ਹਾਂਜੀ, ਮੇਰੇ ਕੋਲ ਇਹ ਮੇਰੀ ਆਪ ਦੀ ਡੇਢ ਕਿੱਲੇ ਪੈਲੀ ਹੈ ਆਪਣੀ, ਮੈਂ ਦਸ ਕਿੱਲੇ ਠੇਕੇ ਤੇ ਲੈਂਦਾ ਵਾਂ ਤੇ ਬਾਕੀ ਬੱਚੇ ਨੇ ਮੇਰੇ ਤਿੰਨ, ਮੈਂ ਪਾਲਦਾ ਆਪਣੇ, ਉਹ ਦੁੱਧ ਦੇ ਸਿਰ ਤੋਂ ਗੁਜ਼ਾਰਾ ਕਰਨਾ। ਡੰਗਰ ਖੋਲ੍ਹਣ ਦਾ ਮੌਕਾ ਵੀ ਨਹੀਂ ਸਾਹਿਬ ਜੀ ਮੇਰੇ ਮੈਨੂੰ ਭਾਜੀ ਮਿਲਿਆ। ਮੈਂ ਜਦੋਂ ਡੰਗਰ ਖੋਲ੍ਹ ਕੇ ਖੜੇ ਆ, ਬਸ ਬੱਚੇ ਲੈਣ ਆਇਆ, ਗਾੜੀਆਂ ਲੱਭਾ ਕੁਛ ਨਹੀਂ, ਬੱਚੇ ਫਿਰ ਕੋਠੇ ਤੇ ਚੜ੍ਹ ਗਏ ਨੇ ਤੇ ਮੈਂ ਬਾਅਦ ਚ ਰੋਂਦੇ ਸੀ, ਕਿਹਨੂੰ ਕਹਿੰਦਾ ਵੀ ਤੁਸੀਂ ਹੁਣ ਬੱਚੋ। ਮੈਂ ਕਿਹਾ ਵੀ ਹੁਣ ਮੈਂ ਉਹ ਬੱਚੇ ਮੈਨੂੰ ਫੋਨ ਕਰਦੇ, ਪਾਪਾ ਅਸੀਂ ਤੈਨੂੰ ਨਹੀਂ ਮਿਲਣਾ ਹੁਣ ਜਿੰਨਾ ਪਾਣੀ ਹੋ ਗਿਆ ਵਾ। ਬਾਕੀ ਹੁਣ ਚਲੋ ਮੈਂ ਲਵਪ੍ਰੀਤ ਮੁੰਡਾ ਵਾ ਉੱਥੋਂ ਦਾ ਨੰਗਲ ਸੌਲ ਦਾ, ਚਲੋ ਉਹਨੂੰ ਮੈਂ ਫੋਨ ਕੀਤਾ, ਉਹ ਕਹਿੰਦਾ ਵੀਰ ਵੋਟਾਂ ਸਵੇਰੇ ਆਉਣੀਆਂ, ਤੇਰੇ ਮੈਂ ਬੱਚੇ ਕਢਾ ਦਾਂਗਾ। ਚਲੋ ਉਹਨੇ ਮੇਰੇ ਵੀਰ ਨੇ ਫੋਨ ਕੀਤਾ, ਪਤਾ ਵੋਟ ਆਈ, ਮੇਰੇ ਬੱਚੇ ਨਿਕਲੇ ਨੇ ਤੇ ਬੱਚੇ ਹੁਸ਼ਿਆਰਪੁਰ ਚਲ ਗਏ। ਬਾਕੀ ਕਿਸੇ ਸਰਪੰਚ ਨੇ ਨਹੀਂ ਫਦਰ ਲਿਆ, ਸਰਪੰਚ ਨੂੰ ਬਣਾਉਣ ਵਾਲੇ ਵੀ ਅਸੀਂ ਆ ਤੇ ਬਾਕੀ ਇਹ ਵੀ ਸਰਪੰਚ ਨੇ ਆ ਕੇ ਸਾਰ ਨਹੀਂ ਲਈ। ਸਰਜੀਤ ਸਿੰਘ ਸੋਢੀ ਜਿਹੜਾ ਵਾ ਉੱਥੇ ਰਮਦਾਸ ਫਿਰਦਾ ਰਿਹਾ, ਅੱਜ ਨੰਗਲ ਜਾ ਸਕਦਾ ਤੇ ਡੇਰਿਆਂ ਨੂੰ ਨਹੀਂ ਜਾ ਸਕਦਾ ਵੀ ਡੇਰਿਆਂ ਦਾ ਵੀ ਹਾਲ।
ਜੇ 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 ਇਹ ਸਾਰੇ ਹਾਲ ਦੇਖਿਆ ਜਾਵੇ, ਦਸ ਕਿੱਲੇ ਤੁਸੀਂ ਪੈਲੀ ਠੇਕੇ ਤੇ ਲਈ ਹੈ, ਡੇਢ ਕਿੱਲਾ ਤੁਹਾਡਾ ਆਪਣਾ ਹੈ, ਕਿੰਨੇ ਕੁ ਦਾ ਨੁਕਸਾਨ ਹੋਇਆ?
ਹਾਂਜੀ ਹਾਂਜੀ ਭਾਜੀ, ਜੇ ਨਾ ਕੋਈ ਅਜੇ ਭਰਪਾਈ ਨਹੀਂ ਹੈਗੀ ਸਰ ਜੀ।
ਉਹ ਭਰਪਾਈ ਹੈ?
ਜੇ ਮੇਰਾ ਵੀਹ ਹਜ਼ਾਰ ਤੋਂ ਪਲੱਸ ਮੇਰਾ ਖਰਚਾ ਲੱਗ ਗਿਆ, ਸੱਠ ਹਜ਼ਾਰ ਨੂੰ ਤੀਹ ਹਜ਼ਾਰ ਪੰਜਾਹ ਹਜ਼ਾਰ ਰੁਪਈਆ ਤੇ ਖਰਚਾ ਲੱਗ ਗਿਆ ਕਿੱਲੇ ਦਾ, ਤੇ ਬਾਕੀ ਹੁਣ ਇਹਨਾਂ ਚੋਂ ਨਿਕਲਣਾ ਕੀ ਆ? ਆਪਾਂ ਆੜ੍ਹਤੀ ਕੋ ਚੁੱਕ ਕੇ ਲਿਆਂਦੇ, ਉਹਨਾਂ ਤੇ ਵਿਆਜ ਲਾਉਣਾ ਹੀ ਲਾਉਣਾ, ਉਹਨਾਂ ਨੂੰ ਤੇ ਪੈਸੇ ਦੇਣੇ ਪੈਣੇ ਆਪਾਂ ਨੂੰ। ਬਾਕੀ ਕੋਈ ਇਹ ਸਰਕਾਰ ਲਾਉਣੀ ਆ, ਜੇ ਕੋਈ ਮਾੜੀ ਮੋਟੀ ਸਹੂਲਤ ਆਉਣ ਵੀ ਦੇਗੀ। ਅਜੇ ਕੋਈ ਇੱਥੇ ਮੰਤਰੀ ਨਹੀਂ ਆਇਆ, ਕੋਈ ਨਹੀਂ ਆਇਆ। ਮੰਤਰੀ ਨੂੰ ਤੇ ਗਾੜੀ ਮਨਾਉਂਦੇ ਲਿਆਉਣਗੇ ਤੇ ਫਿਰ ਹੀ ਮੰਤਰੀ ਸਾਡੇ ਕੋਲ ਆਏਗਾ ਜਦੋਂ।
ਜੇ ਗੱਲ ਜੇ ਗੱਲ ਕੀਤੀ ਜਾਵੇ ਨੁਕਸਾਨ ਦੀ, ਤੁਸੀਂ ਕਹਿ ਰਹੇ ਹੋ ਕਿ ਮੇਰਾ ਬਹੁਤ ਨੁਕਸਾਨ ਹੋ ਗਿਆ, ਭਰਪਾਈ ਹੋਣੀ ਨਹੀਂ, ਪਰ ਫਿਰ ਮਹਿਸੂਸ ਕਰਦੇ ਹੋ ਕਿ ਜੱਟਾਂ ਦੇ ਗਲ ਦੇ ਵਿੱਚ ਫਾਹੇ ਜਾਂ ਫਿਰ ਹਾੜੀ ਹੈ?
ਹਾਂਜੀ, ਨਾ ਮਹਿਸੂਸ ਵੇਖ ਲਓ ਤੁਹਾਡੇ ਫਾਹੇ ਲੈਣਾ ਨਹੀਂ, ਫਿਰ ਤੇ ਜਦ ਕਿਸਾਨ ਨੇ ਫਾਹੇ ਲੈਣਾ ਵਾ, ਮਤਲਬ ਕਿ ਜੋਈ ਭਰਪਾਈ ਨਹੀਂ ਹੁੰਦੀ। ਜਦੋਂ ਵੇਖੋ ਜੀ ਸੱਤ ਆਪਾਂ ਨੂੰ ਆਉਂਦਾ ਸਾਰਾ ਕੁਝ, ਜਦੋਂ ਵੱਡੇ ਵੱਡੇ ਉੱਤੇ ਸਾਰੇ ਖਾਏ ਨੇ, ਸਾਨੂੰ ਸੱਤ ਹਜ਼ਾਰ ਰੁਪਈਆ ਕਿੱਲੇ ਦਾ ਮੁਆਵਜ਼ਾ ਮਿਲਣਾ, ਕੀ ਮਿਲਣਾ? ਵੀਹ ਹਜ਼ਾਰ ਰੁਪਈਆ ਤੇ ਅਸੀਂ ਉੱਤੇ ਖਰਚਾ ਲਾ ਚੁੱਕੇ ਆ ਤੇ ਤੀਹ ਹਜ਼ਾਰ ਠੇਕਾ ਦੇ ਕੇ ਅਸੀਂ ਸੱਤ ਹਜ਼ਾਰ ਨੂੰ ਕੀ ਕਰਾਂਗੇ?
ਅੱਛਾ, ਬੱਚਿਆਂ ਨੂੰ ਜਦੋਂ ਬਾਹਰ ਭੇਜਿਆ ਤਾਂ ਫਿਰ ਬੱਚਿਆਂ ਦੇ ਉੱਤੇ ਕੀ ਬੀਤੀ? ਜਿੰਨੇ ਦਿਨ ਬੱਚਿਆਂ ਨਾਲ ਬਿਤਾਏ ਤਾਂ ਉਹ ਦਰਦ, ਉਹ ਸ਼ਬਦ ਹੈ, ਉਹ ਚੀਜ਼ ਨੂੰ ਬਿਆਨ ਕਰ ਸਕਦੇ ਹੋ?
ਨਾ ਬਾਈ ਮੈਂ ਨਹੀਂ, ਮੈਂ ਭਾਜੀ ਬਿਆਨ ਨਹੀਂ ਕਰ ਸਕਦਾ।
ਮੌਤ ਦਾ ਮੰਜ਼ਰ ਸੀ।
ਜੇ ਮੈਂ ਬੱਚੇ ਆਪਣੇ ਚੜ੍ਹਾਏ ਨੇ, ਉਹ ਰੋਂਦੇ ਸੀ ਵੀ ਆਪਾਂ ਨਹੀਂ ਜਾਣਾ ਆਪਣਾ ਘਰ ਛੱਡ ਕੇ, ਹੁਣ ਕੀ ਕਰ ਸਕਦੇ ਉਹਨਾਂ ਨੂੰ? ਤੇ ਉਹ ਗਏ ਤੇ ਰੋਂਦੇ ਹੀ ਆ। ਹੁਣ ਮੇਰੇ ਬੱਚੇ ਵੀ ਆ, ਨਾਲ ਦੀ ਮੇਰੀ ਵੀ ਉੱਥੇ ਹੀ ਆ। ਮੈਂ ਹੁਣ ਕਦੀ ਘਰ ਆਉਣਾ, ਕਦੀ ਮੈਂ ਡੰਗਰ ਉੱਥੇ ਜਾਣਾ, ਪਿੰਡ ਜਾਣਾ, ਦੋ ਚਾਰ ਡੰਗਰ ਬਚੇ ਉਹਨਾਂ ਨੂੰ ਤੂੜੀ ਤੰਦ ਪਾਈਦਾ ਵਾ। ਤੇ ਬਾਕੀ ਹੁਣ ਇੱਥੇ ਵੇਖੋ ਜੀ, ਬਾਕੀ ਬਾਕੀ ਸਰਕਾਰਾਂ ਦੇ ਕਰਦੀਆਂ ਬੜਾ, ਬਾਕੀ ਮਨਾਈਂਦੇ ਨਹੀਂ, ਆਉਣ ਦਿੰਦੇ। ਅਜੇ ਤੱਕ ਕੋਈ ਨਹੀਂ ਪਿੰਡਾਂ ਚੋਂ, ਪਿੰਡਾਂ ਵਾਲਿਆਂ ਨੇ ਆਖਿਆ ਨਹੀਂ ਆ ਵੀ ਡੇਰਿਆਂ ਦਾ ਨੁਕਸਾਨ ਹੋਇਆ ਉੱਧਰ ਜਾਓ। ਸਭ ਭਰੇ ਘਰ ਭਰਨ ਡਏ ਨੇ ਜਿੰਨੇ ਵੀ ਹੈ, ਕਿਸੇ ਦਾ ਕਿਸੇ ਪਿੰਡਾਂ ਦਾ ਨੁਕਸਾਨ ਹੋਇਆ। ਹਾਂ, ਨਿਸੋਗੀ ਪਿੰਡ ਸਾਡੇ ਲਾਗੇ ਇੱਕ।
ਇੱਕ ਵੀਰ ਪਤਾ ਨਹੀਂ ਮੋਗੇ ਤੋਂ ਆਇਆ ਵੀ ਕਿੱਥੋਂ ਆਇਆ ਤੇ ਕਿੱਥੋਂ ਨਹੀਂ, ਉਹਨੇ ਵੀਰ ਉਹ ਡੇਰੇ ਸਾਡੇ ਤੱਕ ਪਹੁੰਚ ਕੀਤੀ ਆ, ਉਹਨੇ ਸਾਡੇ ਡੇਰੇ ਸਮਾਨ ਪਹੁੰਚਾਇਆ ਤੇ ਉਹ ਬੰਦਾ, ਬਾਕੀ ਕੋਈ ਟਰਾਲੀ ਵਾਲਾ ਸਾਡੇ ਡੇਰੇ ਨਹੀਂ ਆਇਆ। ਵੀਰ ਮੋਗੇ ਤੋਂ ਆਏ ਨੇ, ਉਹਨਾਂ ਸਾਡੇ ਡੇ ਸੰਗਰੂਰ ਤੋਂ ਆਏ ਵੀਰ, ਉਹਨਾਂ ਨੇ ਸਾਡੇ ਡੇਰੇ ਸਮਾਨ ਪਹੁੰਚਾਇਆ, ਹੋਰ ਕਿਸੇ ਨੇ ਨਹੀਂ ਪਹੁੰਚਾਇਆ।
ਸੋ ਤਸਵੀਰਾਂ ਤੁਸੀਂ ਵੇਖ ਸਕਦੇ। ਦਲਜੀਤ, ਹਾਲ ਵਿਖਾਓ ਇੱਕ ਵਾਰ ਘਰ ਦਾ ਮੁੜ ਤੋਂ। ਸਾਡਾ ਜਿਹੜਾ ਫਰਜ਼ ਬਣਦਾ ਹੈ ਕਿ ਲੋਕਾਂ ਦਾ ਦਰਦ ਹਮੇਸ਼ਾ ਹਰ ਵਿਅਕਤੀ ਤੱਕ, ਲੋਕਾਂ ਤੱਕ ਪਹੁੰਚਾਇਆ ਜਾ ਸਕੇ ਕਿ ਇਹਨਾਂ ਲੋਕਾਂ ਦੇ ਉੱਤੇ ਬੀਤ ਕੀ ਰਹੀ ਹੈ। ਬਾਈ ਦੇ ਕੋਲ ਮਹਿਜ਼ ਡੇਢ ਕੁ ਕਿੱਲਾ ਹੈ ਤੇ ਜਿਹੜਾ ਡੰਗਰ ਪਸ਼ੂ ਸੀ ਉਹ ਵੀ ਰੁੜ ਗਿਆ ਤੇ ਜਿਹੜੀ ਪੈਲੀ ਠੇਕੇ ਤੇ ਲਈ ਹੋਈ ਸੀ ਉਹ ਵੀ ਸ਼ਾਇਦ ਪੈਸੇ ਨਹੀਂ ਮੁੜਨੇ। ਪਰ ਹਾਲ ਤੁਸੀਂ ਘਰ ਦਾ ਵੇਖ ਸਕਦੇ ਹੋ ਕਿ ਕੀ ਹਾਲ ਬਣੇ ਪਏ ਨੇ, ਡਿੱਗਣ ਕਿਨਾਰੇ ਘਰ ਹੋਇਆ ਪਿਆ। ਦੂਜੇ ਪਾਸੇ ਉਜਾੜਾ ਇਸ ਵਿਅਕਤੀ ਦਾ, ਇਸ ਬੰਦੇ ਦਾ ਜਿਹੜਾ ਲਗਭਗ ਤੈਅ ਹੀ ਹੈ, ਕਿਉਂਕਿ ਹਾਲ ਇਹੀ ਜਿਹੇ ਹੋਏ ਨੇ, ਕਿਉਂਕਿ ਇੱਕ ਪਾਸੇ ਫਸਲ ਮਰੀ ਹੈ, ਦੂਜੇ ਪਾਸੇ ਪਸ਼ੂ ਡੰਗਰ ਵੀ ਖਤਮ ਹੋਇਆ ਤੇ ਫਿਰ ਨਾਲ ਹੀ ਜਿਹੜਾ ਇੱਕ ਰਹਿਣ ਬਸੇਰਾ ਸੀ, ਇੱਕ ਗਰੀਬ ਪਰਿਵਾਰ ਦਾ ਆਸ਼ੀਆਨਾ ਸੀ, ਉਸ ਦੇ ਹਾਲ ਤੁਸੀਂ ਵੇਖ ਸਕਦੇ ਹੋ ਕਿ ਕੀ ਬਣੇ ਹੋਏ ਨੇ। ਤੇ ਜਿਸ ਪਾਸੇ ਪਸ਼ੂ ਰੱਖੇ ਹੋਏ ਨੇ, ਦਲਜੀਤ, ਇੱਕ ਵਾਰ ਉਧਰ ਵੀ ਕੈਮਰਾ ਘੁਮਾ ਦਿਓ ਕਿ ਹਾਲ ਕੀ ਬਣੇ ਹੋਏ ਨੇ। ਬੁਰਾ ਹਾਲ ਹੋਇਆ ਪਿਆ, ਉੱਥੋਂ ਤੱਕ ਜਾਇਆ ਤੱਕ ਨਹੀਂ ਜਾ ਰਿਹਾ, ਇੰਨੀ ਜਿਹੜੀ ਹੈ ਗਾਦ ਚੜੀ ਹੋਈ ਹੈ, ਧਰਤੀ ਥੱਲੇ ਨੂੰ ਦਬ ਰਹੀ ਹੈ, ਜ਼ਮੀਨ ਇਉਂ ਲੱਗ ਰਹੀ ਹੈ ਕਿ ਦਲਦਲ ਦੇ ਵਿੱਚ ਖੜੇ ਆ।